ਕਰਦਾ ਕੋਈ ਹੱਲ।
ਉਹ ਲਾ ਕੋਈ ਸਕੀਮ ਜਿੱਦਾਂ ਕਮੇਟੀ ਵਾਲਿਆਂ ਤੇ ਲਾਈ ਸੀ।
ਸਕੀਮ ਤੇ ਮੇਰੇ ਦਿਮਾਗ 'ਚ ਆ ਗਈ ਆ, ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣਗੇ। ਮੈਂ ਤੈਨੂੰ ਕਰਦਾ ਫੋਨ, ਤੂੰ ਜਾ ਕੇ ਨਾ ਮੇਰੀ ਗੱਲ SHO ਨਾਲ ਕਰਾ ਦੇ। ਨਾ ਨਿਕਲ ਜਾ।
ਉਹ ਸਰ, ਮੀਆਂ ਸਿੰਘ ਵਾਲਿਆਂ ਦੀ ਕੈਂਚੀਆਂ ਤੇ ਨਾਕਾ ਲਾਇਆ ਜੀ। ਉਹ ਜਨਾਬ, ਗੁਰਮੀਤ ਸਿੰਘ ਗਾਡਰ ਦੇ ਹੁੰਦਿਆਂ ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ ਤਾਂ ਜਨਾਬ ਹਵਾ ਨਹੀਂ ਲੰਘਣ ਦਿੰਦਾ, ਬੰਦਾ ਕੀ ਚੀਜ਼ ਆ। ਠੀਕ ਆ ਸਰ, ਜੈ ਹਿੰਦ ਸਰ। ਐਡੀ ਕੀ ਅੱਗ ਲੱਗੀ ਆ? ਕਿਹਦੇ ਨਾਲ ਗੱਲ ਕਰਨੀ ਆ?
ਜਨਾਬ, ਗੱਲ ਕਰੀ।
ਹੈਲੋ।
ਬਿੱਲੂ ਬਘੇਲਾ ਬੋਲਦਾ।
ਕਿਹੜਾ ਬਘੇਲਾ? ਕੰਮ ਦੱਸ।
ਇਹਨਾਂ ਨਾਲ ਆਪਣੀ ਪੂਰੀ ਲਾਗਤ ਬਾਜੀ ਆ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਆ। ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਛੱਡਣੇ ਤਾਂ ਮੈਂ ਊਂ ਵੀ ਨਹੀਂ। ਮੇਰਾ ਨਾਂ ਗੁਰਮੀਤ ਸਿੰਘ ਗਾਡਰ ਆ, ਗਾਡਰ।
ਉਹ ਤੂੰ ਭਾਵੇਂ ਗਾਡਰ ਹੋਵੇਂ ਭਾਵੇਂ ਬਾਲਾ, ਮੈਂ ਬਥੇਰੇ ਤੇਰੇ ਵਰਗੇ ਛੱਤਾਂ 'ਚ ਫਿੱਟ ਕੀਤੇ ਆ। ਮੈਂ ਤੇਰੀ ਡਿਊਟੀ ਲਾਉਣਾ, ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਉਹ ਤੂੰ ਕੌਣ ਹੁੰਦਾ ਮੇਰੀ ਡਿਊਟੀ ਲਾਉਣ ਵਾਲਾ?
ਉਹ ਤੈਨੂੰ ਗੱਲ ਦੀ ਸਮਝ ਨਹੀਂ ਆਉਂਦੀ? ਠੇਕੇਦਾਰ ਬਿੱਲੂ ਬਘੇਲਾ ਬੋਲਦਾ ਮੈਂ, ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ। ਜੇ ਬੰਦੇ ਰਾਤ ਤੱਕ ਛੁੱਟ ਗਏ ਨਾ, 1 ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੂੰ ਤੈਨੂੰ।
ਉਹ ਜਾ, ਮੈਂ ਛੱਡ ਤੇ ਕਰਕੇ ਵਿਖਾ ਤੂੰ ਵੱਡਾ ਗੁਣੀਆਂ 'ਚ ਮੈਨੂੰ। ਓਏ, ਨਿਕਲੋ ਇੱਥੋਂ। ਚਲੋ, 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 ਨਿਕਲੋ। ਚਲੋ, ਚਲੋ, ਚਲੋ। ਓਏ, ਹੈਲੋ, ਇੱਧਰ ਆ। ਉਹ ਨੰਬਰ ਦੇ ਉਹ ਬਘੀਰੇ ਦਾ।
ਬਘੀਰਾ ਨਹੀਂ ਸਰ, ਬਘੇਲਾ ਈ।
ਬਘੇਲਾ, ਕੇਲਾ, ਜੋ ਵੀ ਆ, ਨੰਬਰ ਲਿਖਾ ਇੱਥੇ।
ਚਲੋ, ਚਲੋ, ਚਲੋ। ਆ ਜਨਾਬ, ਕੀ ਕਰਨਾ ਇਸ ਨੰਬਰ ਦਾ?
ਓ ਮੇਜਰਾ, ਲੈਪਟਾਪ ਲਿਆਂਦਾ ਤੂੰ? ਹਾਂ। ਬਾਹਰ ਕੱਢ, ਲਾ ਇਹਨੂੰ ਸਕੈਨਿੰਗ ਤੇ, ਵੇਖੀਏ ਕਿੱਥੋਂ ਬੋਲਦਾ। ਇਹਨੂੰ ਤਾਂ ਪੁੱਤ ਗੁਣੀਆਂ ਚ ਕਰਕੇ ਸਾਹ ਲਵਾਂਗੇ ਹੁਣ। ਉਹ ਲੱਗਾ ਕੁਛ ਪਤਾ ਕਿੱਥੇ ਜੇ ਬੋਲਦਾ ਇਹ?
ਮਿਲ ਗਈ ਲੋਕੇਸ਼ਨ ਜਨਾਬ।
ਕਿੱਥੋਂ ਦੀ?
ਕੋਹਰ ਸਿੰਘ ਵਾਲਾ ਜਨਾਬ।
ਕੋਹਰ ਸਿੰਘ ਵਾਲਾ। ਅੱਜ ਕੋਹਰ ਸਿੰਘ ਵਾਲਾ ਨਹੀਂ, ਅੱਜ ਤਾਂ ਗੁਰਮੀਤ ਸਿੰਘ ਗਾਡਰ ਦਾ ਕਹਿਰ ਸਿੰਘ ਵਾਲਾ ਟੁੱਟੂਗਾ। ਤੇ ਜੁੱਲੀ ਬਿਸਤਰਾ ਚੱਕ, ਇਹ ਤੋਂ ਪਹਿਲਾਂ ਕਿ ਉਹ ਨਿਕਲ ਜੇ। ਛੇਤੀ ਕਰ, ਛੇਤੀ ਕਰ, ਛੇਤੀ, ਛੇਤੀ, ਛੇਤੀ। ਉਹ ਕਿੱਥੇ ਕੁ ਜੇ ਵਿਖਾਉਂਦਾ ਮੇਜਰਾ?
ਬਸ ਨੇੜੇ ਤੇੜੇ ਹੀ ਆ ਜਨਾਬ।
ਇਹਨਾਂ ਦੀ ਚਾਹ 'ਚ ਵੀ ਹੁਣ ਉਹ ਰਸ ਨਹੀਂ ਰਿਹਾ। ਮੈਨੂੰ ਲੱਗਦਾ ਇਹਨਾਂ ਨੂੰ ਮਸਾਲਾ ਨਹੀਂ ਬਣਾਉਣਾ ਆਉਂਦਾ। ਮਸਾਲੇ ਤੋਂ ਚੇਤਾ ਆਇਆ, ਮਸਾਲਾ ਤੇ ਮੇਰਾ ਵੀ ਬਣਾਉਣ ਵਾਲਾ ਪਿਆ ਆ। ਮੈਨੂੰ ਫੋਨ ਦੇ ਜਾਂਦੇ ਤੇ ਮੈਂ ਹੌਟਸਪੌਟ ਕਰਕੇ ਮਸਾਲਾ ਤੇ ਬਣਾਉਂਦਾ।